ਪਰਮਾਤਮਾ ਅਸੀਂ ਕਿਸੇ ਮੰਗੀਏ ਨਾ ਵੱਧ, ਸਾਨੂੰ ਵੀ ਚਲੋ ਮਹਾਰਾਜ ਚਲੋ ਸਾਡਾ ਨਾ ਸਮਾਨ ਰੁੜਦਾ ਤੇ ਅਸੀਂ ਨਾ ਤਰਲਿਆਂ ਤੇ ਆਉਂਦੇ।
ਸੋ ਬੜੀ ਵਧੀਆ ਗੱਲ ਕੀਤੀ ਹੈ ਇਹਨਾਂ ਨੇ, ਕਿਉਂਕਿ ਪੰਜਾਬੀ ਜਿਹੜੇ ਆ ਥੋੜ੍ਹੀ ਕਿਤੇ ਕਿਸੇ ਕੋਈ ਚੀਜ਼ ਲੈ ਕੇ ਰਾਜੀ ਨਹੀਂ, ਪਰ ਜਦੋਂ ਮਜਬੂਰੀਆਂ ਪੈ ਜਾਣ, ਕਿਉਂਕਿ ਇਹਨਾਂ ਪਰਿਵਾਰਾਂ ਨੇ ਉਹੀ ਕਮਾਉਣਾ ਉਹੀ ਖਾਣਾ, ਬੜੀ ਮੁਸ਼ਕਲ ਘਰ ਦੇ ਸਮਾਨ ਬਣਦੇ ਨੇ।
ਤੇ ਬਹੁਤ ਜ਼ਿਆਦਾ ਹੋ ਗਿਆ। ਆਪਾਂ ਦੋ ਦੋ ਘਰ ਇੱਥੇ ਵਸਨੇ ਆ, ਸਾਡਾ ਦੋਨਾਂ ਭੈਣਾਂ ਦਾ ਇੰਨਾ ਨੁਕਸਾਨ ਹੋਇਆ ਵੀ ਅਸੀਂ ਰੋਈਏ ਕਿ ਅਸੀਂ ਹੁਣ ਅਸੀਂ ਕੀ ਕਰੀਏ। ਅਸੀਂ ਉਹ ਗੱਲ ਹੈ ਕਿ ਮੰਗਤੇ ਬਣ ਗਿਆ। ਬਾਹਰ ਟਰਾਲੀਆਂ ਆਉਂਦੀਆਂ ਰਾਸ਼ਨ ਵਾਲੀਆਂ, ਅਸੀਂ ਅੱਗੇ ਆਉਂ ਹੱਥ ਅੱਡ ਕੇ ਫੇਰ ਅਸੀਂ ਉਹਨਾਂ ਕੋਲ ਰੋਟੀ ਲੈ ਕੇ ਫੇਰ ਅਸੀਂ ਖਾਂਦੇ ਹਾਂ। ਅਸੀਂ ਅੰਨਾ ਨਹੀਂ ਕਿ ਅਸੀਂ ਆਪਣੇ ਘਰਾਂ 'ਚ ਰੋਟੀ ਬਣਾ ਕੇ ਖਾ ਸਕੀਏ। ਹੁਣ ਅਸੀਂ ਆਪਾਂ ਸਮਾਨ ਬਣਾਈਏ ਕਿ ਅਸੀਂ ਰੋਟੀ ਦਾ ਕਰੀਏ ਕਿ ਅਸੀਂ ਕੀ ਕੀ ਕਰ ਸਕਦੇ ਹਾਂ। ਮੈਂ ਇਹੀ ਸ- ਬੇਨਤੀ ਕਰਨੀ ਹੈ ਕਿ ਵੱਧ ਤੋਂ ਵੱਧ ਸਾਡੀ ਮਦਦ ਕੀਤੀ ਜਾਵੇ। ਅੱਗੇ ਸਿਆਲ ਵੀ ਆਏ ਕਰਦਾ ਆ, ਅਸੀਂ ਮੰਗਣਾ ਤਾਂ ਨਹੀਂ ਚਾਹੁੰਦੇ ਪਰ ਸਾਡੀ ਮਜਬੂਰੀ ਹੈ, ਅਸੀਂ ਤਾਂ ਹੀ ਇੱਥੋਂ ਸਿੱਧਾ ਪਹੁੰਚੇ ਹਾਂ ਤੇ ਸਾਡੀ ਮਦਦ ਕੀਤੀ ਜਾਵੇ ਕਿ ਅਸੀਂ ਮੁੜ ਕੇ ਆਪਣੇ ਘਰ ਉਸ ਤਰ੍ਹਾਂ ਹੀ ਖੜੇ ਹੋ ਸਕੀਏ।
ਅਸੀਂ ਭਾਵੇਂ ਹੈ ਗਰੀਬ ਹੀ ਆਪਾਂ ਇਹ ਕਹਿੰਦੇ
ਕੀ ਹੋਈ ਸੀ?
ਹਾਂਜੀ।
ਹਾਲਾਤ ਸਾਡੇ ਇਹ ਹੋਏ ਨੇ ਜੀ, ਮਤਲਬ ਜਦੋਂ ਪਾਣੀ ਦੀ ਹਾਲਾਤ ਆਈ ਹੈ ਤੇ ਸਾਨੂੰ ਕੋਈ ਪਤਾ ਨਹੀਂ ਲੱਗਿਆ, ਅਸੀਂ ਕੁਛ ਵੀ ਨਹੀਂ ਇੱਥੋਂ ਕੱਢ ਸਕੇ, ਆਪਣਾ ਆਪ ਹੀ ਕੱਢ ਸਕੇ ਨੇ ਜੀ। ਜਿਹੜਾ ਸਮਾਨ ਆ ਉਹ ਬੇ ਬਿਲਕੁਲ ਵੀ ਸਾਰਾ ਹੀ ਕੋਈ ਬੇਕਾਰ ਹੋ ਗਿਆ। ਰੋਟੀਆਂ ਲੋਕਾਂ ਦੇ ਜਿਹੜੇ ਦੇਣ ਦੇ ਨੇ, ਪਹੁੰਚਾਉਣ ਦੇ ਨੇ, ਉਹੀ ਖਾਣ ਦੇ ਆ। ਹਜੇ ਸਾਨੂੰ ਸਰਕਾਰ ਵੱਲੋਂ ਕੋਈ ਚੀਜ਼ ਨਹੀਂ ਆਈ।
ਉਹ ਪੂਰੇ ਹੀ ਪੰਜਾਬ ਵਿੱਚ ਜਿੱਥੇ ਲੋਕਾਂ ਨੂੰ ਹੜ੍ਹਾਂ ਦੀ ਮਾਰ ਦਾ ਸਾਹਮਣਾ ਕਰਨਾ ਪੈ ਰਿਹਾ, ਉੱਥੇ ਹੀ ਪਾਣੀ ਉਤਰਨ ਤੋਂ ਬਾਅਦ ਜਿਹੜੀਆਂ ਮੁਸ਼ਕਿਲਾਂ ਨੇ ਉਹ ਬਹੁਤ ਜ਼ਿਆਦਾ ਨੇ। ਲੋਕਾਂ ਦੇ ਘਰ ਢਹਿ ਗਏ ਨੇ, ਇੱਥੋਂ ਤੱਕ ਜਿਹੜਾ ਘਰ ਦਾ ਸਮਾਨ ਆ ਉਹ ਵੀ ਰੁੜ ਗਿਆ ਵਾ। ਇਸ ਸਮੇਂ ਅਸੀਂ ਦੀਨਾਨਗਰ ਦੇ ਹਲਕੇ ਦੇ ਇੱਕ ਪਿੰਡ ਵਿਖੇ ਖੜ੍ਹੇ ਹਾਂ, ਜਿੱਥੇ ਰਾਤ ਦੋ ਵਜੇ ਪ੍ਰਸ਼ਾਸਨ ਵੱਲੋਂ ਦੱਸਿਆ ਜਾਂਦਾ ਕਿ ਪਾਣੀ ਛੱਡਿਆ ਜਾ ਰਿਹਾ। ਲੋਕਾਂ ਨੂੰ ਜਰਾ ਵੀ ਸਮਾਂ ਨਹੀਂ ਮਿਲਦਾ, ਜਿਸ ਕਾਰਨ ਲੋਕਾਂ ਦੇ ਘਰ ਦਾ ਸਮਾਨ ਰੁੜ ਜਾਂਦਾ ਵਾ, ਕਾਫੀ ਜ਼ਿਆਦਾ ਨੁਕਸਾਨ ਹੋ ਜਾਂਦਾ ਵਾ। ਸੋ ਪਿੰਡ ਦੇ ਕੁਝ ਲੋਕ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਹਾਲਾਤ ਬਹੁਤ ਜ਼ਿਆਦਾ ਮਾੜੇ ਨੇ। ਹੁਣ ਵੀ ਪਾਣੀ ਥੋੜ੍ਹਾ ਘਟਿਆ, ਪਰ ਇਹਨਾਂ ਦੇ ਘਰਾਂ 'ਚ ਦੋ ਦੋ ਤਿੰਨ ਤਿੰਨ ਫੁੱਟ ਪਾਣੀ ਹੱਲੇ ਵੀ ਹੈਗਾ ਵਾ। ਪਾਪਾ ਜੀ, ਕੀ ਨਾਮ ਆ ਤੁਹਾਡਾ ਤੇ ਕਿਹੜਾ ਪਿੰਡ ਹੈ ਇਹ?
ਮੇਰਾ ਨਾਮ ਗੁਰਦੀਪ ਚੰਦ ਹੈ ਜੀ। ਇਹ ਕਲੋਨੀਆਂ ਨੇ ਜੀ ਸ੍ਰੀ ਠਾਕਰਪੁਰ ਅਹ, ਪੰਚਾਇਤ ਸ਼੍ਰੀ ਰਾਮਪੁਰ ਚ। ਅੱਧੇ ਘਰ ਜਿਹੜੇ ਨੇ ਇਹ ਕੁਛ ਮਤਲਬ ਠਾਕਰਪੁਰ ਦੇ ਨੇ, ਕੁਝ ਸ਼੍ਰੀ ਰਾਮਪੁਰ ਦੇ ਨੇ। ਉਦੋਂ ਪੰਚਾਇਤ ਇਕੱਠੀ ਸੀ, ਇਹ ਥਾਂ ਤੇ ਬਣ ਗਿਆ ਤੇ ਸਾਡੀ ਉਦੋਂ ਤੋਂ ਰੱਖ ਕੇ ਇੱਥੇ ਬੇਨਤੀ ਹੁਣ ਅਸੀਂ ਸਰਕਾਰ ਨੂੰ ਇਹੋ ਕਰਦੇ ਆ ਵੀ ਇਹ ਕਲੋਨੀਆਂ ਨੇ ਹਸਨਪੁਰ ਪਿੰਡ ਵਿੱਚ ਪੈਂਦੀਆਂ ਨੇ, ਨਾ ਪੰਚਾਇਤ ਸ਼੍ਰੀ ਰਾਮਪੁਰ ਚ ਹੈ।
ਹਾਲਾਤ ਬਾਬਾ ਜੀ ਕੀ ਹੋਏ ਸੀ?
ਹਾਲਾਤ ਸਾਡੇ ਇਹ ਹੋਏ ਨੇ ਜੀ, ਮਤਲਬ ਜਦੋਂ ਪਾਣੀ ਦੀ ਹਾਲਾਤ ਆਈ ਹੈ ਤੇ ਸਾਨੂੰ ਕੋਈ ਪਤਾ ਨਹੀਂ ਲੱਗਿਆ, ਅਸੀਂ ਕੁਛ ਵੀ ਨਹੀਂ ਇੱਥੋਂ ਕੱਢ ਸਕੇ, ਆਪਣਾ ਆਪ ਹੀ ਕੱਢ ਸਕੇ ਨੇ ਜੀ। ਜਿਹੜਾ ਸਮਾਨ ਆ ਉਹ ਬੇ ਬਿਲਕੁਲ ਵੀ ਸਾਰਾ ਹੀ ਕੋਈ ਬੇਕਾਰ ਹੋ ਗਿਆ। ਰੋਟੀਆਂ ਲੋਕਾਂ ਦੇ ਜਿਹੜੇ ਦੇਣ ਦੇ ਨੇ, ਪਹੁੰਚਾਉਣ ਦੇ ਨੇ, ਉਹੀ ਖਾਣ ਦੇ ਆ। ਹਜੇ ਸਾਨੂੰ ਸਰਕਾਰ ਵੱਲੋਂ ਕੋਈ ਚੀਜ਼ ਨਹੀਂ ਆਈ। ਪਾਣੀ ਆਇਆ ਜੀ ਥੋੜਾ, ਸਾਨੂੰ ਸ਼ਾਮਾਂ ਨੂੰ ਦੱਸਿਆ ਗਿਆ ਤੇ ਅਸੀਂ ਕਿਹਾ ਕੋਈ ਨਹੀਂ, ਜਦੋਂ ਉਹ ਅ- ਹੁਕਮ ਹੋ ਗਏ ਵੀ ਅਨਾਉਂਸਮੈਂਟ ਹੋ ਗਈ ਹੈ ਕਿ ਪਾਣੀ ਛੱਡਿਆ ਗਿਆ, ਆਪਣਾ ਆਪ ਸਾਂਭ ਲਓ। ਉਦੋਂ ਰਾਤ ਦੇ ਦੋ ਵਜੇ ਹੀ, ਕੋਈ ਟਾਈਮ ਨਹੀਂ, ਸਾਨੂੰ ਰਸਤਾ ਕੋਈ ਨਹੀਂ ਮਿਲਿਆ ਜਦੋਂ ਨਿਕਲਣ ਨੂੰ। ਜਦੋਂ ਬਾਹਰ ਦੇਖਿਆ ਤੇ ਪਾਣੀ ਠਾਠਾ ਮਾਰਨ ਡਿਆ ਸੀ ਇੱਥੇ, ਤਿੰਨ ਤਿੰਨ ਚਾਰ ਚਾਰ ਫੁੱਟ ਪਾਣੀ ਬਾਹਰ ਹੋ ਗਿਆ ਸੀ। ਅੰਦਰਾਂ ਤੋਂ ਸਾਥੋਂ ਕੁਛ ਨਹੀਂ ਨਿਕਲਿਆ, ਸਿਰਫ ਆਪਣੀਆਂ ਹੀ ਜਾਨਾਂ ਲੈ ਕੇ, ਜੀ ਲੈ ਕੇ ਅਸੀਂ ਨਿਕਲ ਗਏ ਆ। ਇਹ ਇੰਨਾ ਹੋਇਆ ਵੀ ਅਸੀਂ ਜੀ ਜਿਹੜੇ ਨੇ ਉਹ ਬਚ ਗਏ, ਵੀ ਸਮਾਨ ਸਾਡੇ ਕੋਲ ਜੋ ਵੀ ਆ ਉਹ ਕੁਛ ਨਹੀਂ ਬਚਿਆ। ਇਹ ਵੀ ਕਹੀਏ ਜੋ ਕੁਛ ਵੀ ਹੈਗਾ ਉਹ ਰੁੜ ਗਿਆ, ਕੋਈ ਗਰਕ ਹੋ ਗਿਆ, ਕੋਈ ਥੱਲੇ ਦਬੋ ਗਿਆ। ਬੈੱਡ ਕੀ, ਬਿਸਤਰੇ ਕੀ, ਰਜਾਈਆਂ, ਸਭ ਕੁਛ ਹੈ। ਰੋਟੀ ਪਾਣੀ ਹੈ ਉਹ ਹੁਣ ਉੱਥੋਂ ਲੈ ਕੇ ਉਹ ਟੰਗੇ ਪਏ ਨੇ ਰੋਟੀਆਂ ਜਿਹੜੀਆਂ ਰਾਤ ਦੇ ਵਾਸਤੇ ਹੀ ਲੈ ਲੈਣਗੇ।
ਤੁਸੀਂ ਅੰਦਰ ਜਾ ਕੇ ਵੇਖ ਸਕਦੇ ਹੋ ਕੱਪੜਾ ਲੀੜਾ ਸਾਡਾ ਵੀ ਕਿੰਨਾ ਖਰਾਬ ਹੋਇਆ ਆ। ਅੰਦਰ ਜਾਓ, ਅੰਦਰ ਜਾ ਕੇ ਬਣਾ ਲਓ ਵੀਡੀਓ।
ਇੱਕ ਆਪਾਂ ਦੇਖਿਆ ਕਿ ਅੰਦਰ ਤੁਹਾਡੇ ਅ, ਪੇਟੀ ਵਗੈਰਾ ਸਾਰਾ ਪਾਣੀ ਵਿੱਚ ਆ ਗਿਆ ਸਾਰੇ।
ਹਾਂਜੀ, ਇੱਧਰ ਵੀ ਝਾਤੀ ਮਾਰ ਕੇ ਆਓ ਅੰਦਰ ਵੀ ਅੰਦਰ ਕੀ ਕੀ ਨੁਕਸਾਨ ਆ ਸਾਡੇ। ਤੁਸੀਂ ਕਹਿਣ ਤੇ ਪਾਓ ਹੀ ਨਾ, ਤੁਸੀਂ ਆਪੇ ਵੇਖ ਸਕਦੇ ਹੋ। ਤੁਸੀਂ ਇਹ ਨਾ ਕੋਈ ਬੀਬੀਆਂ ਝੂਠ ਬੋਲਦੀਆਂ ਨੇ ਜਾਂ ਕਿਸ ਤਰ੍ਹਾਂ ਵੀ ਆ, ਤੁਸੀਂ ਆਪੇ ਵੇਖ ਸਕਦੇ ਹੋ ਅੰਦਰ ਵੜ ਕੇ ਵੀ ਕੀ ਕੀ ਨੁਕਸਾਨ ਆ।
ਜੋ ਸਾਡਾ ਨੁਕਸਾਨ ਹੋਇਆ ਵੀਰ, ਅਸੀਂ ਉਹੀ ਦੱਸਣ ਦੇ ਹਾਂ।
ਅਸੀਂ ਨਹੀਂ, ਅਸੀਂ ਕਹਿੰਦੇ ਹਾਂ ਪ੍ਰਮਾਤਮਾ ਅਸੀਂ ਕੱਖ ਮੰਗੀਏ ਨਾ ਵੱਧ, ਸਾਨੂੰ ਵੀ ਚਲੋ ਮਹਾਰਾਜ ਚਲੋ ਸਾਡਾ ਨਾ ਸਮਾਨ ਰੁੜਦਾ ਤੇ ਅਸੀਂ ਨਾ ਤਰਲਿਆਂ ਤੇ ਆਉਂਦੇ।
ਸੋ ਬੜੀ ਵਧੀਆ ਗੱਲ ਕੀਤੀ ਹੈ ਇਹਨਾਂ ਨੇ, ਕਿਉਂਕਿ ਪੰਜਾਬੀ ਜਿਹੜੇ ਆ ਥੋੜ੍ਹੀ ਕਿਤੇ ਕਿਸੇ ਕੋਈ ਚੀਜ਼ ਲੈ ਕੇ ਰਾਜੀ ਨਹੀਂ, ਪਰ ਜਦੋਂ ਮਜਬੂਰੀਆਂ ਪੈ ਜਾਣ, ਕਿਉਂਕਿ ਇਹਨਾਂ ਪਰਿਵਾਰਾਂ ਨੇ ਉਹੀ ਕਮਾਉਣਾ ਉਹੀ ਖਾਣਾ, ਬੜੀ ਮੁਸ਼ਕਲ ਘਰ ਦੇ ਸਮਾਨ ਬਣਦੇ ਨੇ। ਜੇ ਆਪਾਂ ਅ, ਮਸ਼ੀਨਾਂ ਦੀ, ਵਾਸ਼ਿੰਗ ਮਸ਼ੀਨਾਂ ਦੀ ਗੱਲ ਕਰ ਲਈਏ, ਅਲ- ਪੇਟੀਆਂ, ਅਲਮਾਰੀਆਂ, ਕੱਪੜੇ ਲੀੜੇ, ਜਦੋਂ ਸਭ ਕੁਛ ਹੀ ਬਰਬਾਦ ਹੋ ਜੇ ਤੇ ਫਿਰ ਮਜਬੂਰ ਵੀ ਹੋ ਜਾਂਦੇ ਨੇ ਪਰਿਵਾਰ।
ਉਹ ਵੀ ਅਸੀਂ ਬੜੀ ਮੁਸ਼ਕਿਲ ਬੱਚਿਆਂ ਵਿਚਾਰਾ ਕਿਸ਼ਤਾਂ ਕੁਸ਼ਤਾਂ ਚੀਜ਼ਾਂ ਬਣਾਈਆਂ ਨੇ। ਅਜੇ ਤੱਕ ਕਿਸ਼ਤਾਂ ਵੀ ਦੇਣ ਵਾਲੀਆਂ ਸਗੋਂ ਲੋਕਾਂ ਦੀਆਂ ਵੀ ਕਦੇ ਦੇਣੀਆਂ ਨੇ।
ਕਿਸ਼ਤਾਂ ਵੀ ਦੇਣ ਵਾਲੀਆਂ।
ਜੇ ਬਣਾ ਵੀ ਰੁੜ ਗਿਆ, ਕੀ ਫਾਇਦਾ ਸਾਨੂੰ ਹੋਇਆ? ਕੋਈ ਫਾਇਦਾ ਨਹੀਂ ਸਾਨੂੰ ਹੋਇਆ ਚੀਜ਼ਾਂ ਬਣਾਉਣ ਦਾ। ਪਹਿਲੇ ਵੀ ਸਾਡਾ ਅੱਜ ਤੋਂ ਪੰਜ ਸਾਲ ਹੋ ਗਿਆ, ਉਦੋਂ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ। ਅਸੀਂ ਬਥੇਰੀ ਦਵਾਈ ਪਾਈ ਪਰ ਸਾਡੀ ਨਹੀਂ ਉਦੋਂ ਵੀ ਸੁਣਾਈ ਹੋਈ। ਤੇ ਚਲੋ ਹੁਣ ਵਿਚਾਰੇ ਭੈਣ ਭਰਾ ਕਹਿੰਦੇ ਜਿਹੜਾ ਆਉਂਦਾ ਆ ਪੁੱਛ ਗਿੱਛ ਕਰਦਾ ਆ ਤੇ ਆਪਾਂ ਦੱਸਦੇ ਆ। ਕਈ ਤਾਂ ਮਜ਼ਾਕ ਕਰਦੇ ਆ ਸਾਨੂੰ ਵੀ ਬੀਬੀਆਂ ਇਹ ਤਾਂ ਹਰ ਸਾਲ ਰੋਂਦੀਆਂ ਰਹਿੰਦੀਆਂ ਨੇ, ਲੋਕਾਂ ਦਾ ਕੰਮ ਹੀ ਇਹੋ ਹੀ ਆ, ਚੁੱਪ ਕਰ।
ਉਹ ਤੁਹਾਡੀ ਵੀ ਮਜਬੂਰੀ ਆ ਨਾ, ਤੁਸੀਂ ਕਿਉਂ, ਕਿਉਂਕਿ ਤੁਸੀਂ ਵੀ ਮਜਬੂਰ ਹੋ ਇਸ ਸਮੇਂ ਦੇ, ਇਹ ਹਕੀਕਤ ਆ, ਤੁਸੀਂ ਕਿਹੜਾ ਝੂਠ ਬੋਲ ਰਹੇ ਹੋ।
ਬੜੀ ਹਾਂ ਹਾਂਜੀ, ਬੜੀ ਝੂਠ ਨਹੀਂ ਬੋਲਦੇ, ਪਰ ਉਹ ਗੱਲ ਵੀ ਕਹੀਦਾ ਵੀ ਕੀ ਦੱਸੀਏ ਰੋ ਰੋ ਕੇ ਵੀ ਸਰਕਾਰ ਨੂੰ ਕਿੰਨਾ ਕੁ ਰੋਈਏ।
ਹਾਂਜੀ, ਸਾਹਮਣੇ ਸਾਹਮਣੇ ਹੈ, ਦੇਖ ਸਕਦੇ ਹੋ ਜੋ ਕੁਝ ਵੀ ਹੋਇਆ।
ਹਾਂ, ਵੀ ਤੁਸੀਂ ਆਪੇ ਵੇਖ ਸਕਦੇ ਹੋ, ਤੁਸੀਂ ਸਾਡੇ ਕਹਿਣ ਤੇ ਪਾਓ ਹੀ ਨਾ, ਤੁਸੀਂ ਅੰਦਰ ਜਾਓ, ਜਾ ਕੇ ਵੇਖੋ ਵੀ ਕੀ ਕੀ ਹੋਇਆ, ਠੀਕ ਆ ਕਿ ਨਹੀਂ?
ਮਾਤਾ ਜੀ ਨਾਲ ਵੀ ਗੱਲਬਾਤ ਕਰ ਲੈਂਦੇ, ਭਾਵੁਕ ਹੋ ਗਏ ਨੇ। ਮਾਤਾ ਜੀ, ਕਾਫੀ ਨੁਕਸਾਨ ਹੋ ਗਿਆ ਤੁਹਾਡਾ।
ਨੁਕਸਾਨ ਤੇ ਬਹੁਤ ਜ਼ਿਆਦਾ ਹੋ ਗਿਆ। ਆਪਾਂ ਦੋ ਦੋ ਘਰ ਇੱਥੇ ਵਸਨੇ ਆ, ਸਾਡਾ ਦੋਨਾਂ ਭੈਣਾਂ ਦਾ ਇੰਨਾ ਨੁਕਸਾਨ ਹੋਇਆ ਵੀ ਅਸੀਂ ਰੋਈਏ ਕਿ ਅਸੀਂ ਹੁਣ ਅਸੀਂ ਕੀ ਕਰੀਏ। ਅਸੀਂ ਉਹ ਗੱਲ ਹੈ ਕਿ ਮੰਗਤੇ ਬਣ ਗਿਆ। ਬਾਹਰ ਟਰਾਲੀਆਂ ਆਉਂਦੀਆਂ ਰਾਸ਼ਨ ਵਾਲੀਆਂ, ਅਸੀਂ ਅੱਗੇ ਆਉਂ ਹੱਥ ਅੱਡ ਕੇ ਫੇਰ ਅਸੀਂ ਉਹਨਾਂ ਕੋਲ ਰੋਟੀ ਲੈ ਕੇ ਫੇਰ ਅਸੀਂ ਖਾਂਦੇ ਹਾਂ। ਅਸੀਂ ਅੰਨਾ ਨਹੀਂ ਕਿ ਅਸੀਂ ਆਪਣੇ ਘਰਾਂ 'ਚ ਰੋਟੀ ਬਣਾ ਕੇ ਖਾ ਸਕੀਏ। ਹੁਣ ਅਸੀਂ ਆਪਾਂ ਸਮਾਨ ਬਣਾਈਏ ਕਿ ਅਸੀਂ ਰੋਟੀ ਦਾ ਕਰੀਏ ਕਿ ਅਸੀਂ ਕੀ ਕੀ ਕਰ ਸਕਦੇ ਹਾਂ। ਮੈਂ ਇਹੀ ਸ- ਬੇਨਤੀ ਕਰਨੀ ਹੈ ਕਿ ਵੱਧ ਤੋਂ ਵੱਧ ਸਾਡੀ ਮਦਦ ਕੀਤੀ ਜਾਵੇ। ਅੱਗੇ ਸਿਆਲ ਵੀ ਆਏ ਕਰਦਾ ਆ। ਅਸੀਂ ਮੰਗਣਾ ਤਾਂ ਨਹੀਂ ਚਾਹੁੰਦੇ, ਪਰ ਸਾਡੀ ਮਜਬੂਰੀ ਹੈ, ਅਸੀਂ ਤਾਂ ਹੀ ਇੱਥੋਂ ਸਿੱਧਾ ਪਹੁੰਚੇ ਹਾਂ ਤੇ ਸਾਡੀ ਮਦਦ ਕੀਤੀ ਜਾਵੇ ਕਿ ਅਸੀਂ ਮੁੜ ਕੇ ਆਪਣੇ ਘਰ ਉਸ ਤਰ੍ਹਾਂ ਹੀ ਖੜੇ ਹੋ ਸਕੀਏ।
ਅਸੀਂ ਭਾਵੇਂ ਹੈ ਗਰੀਬ ਹੀ, ਆਪਾਂ ਇਹ ਕਹਿੰਦੇ ਵੀ ਆਪਣੇ ਘਰੇ ਮਾੜੀ ਚੰਗੀ ਖਾ ਕੇ ਗੁਜ਼ਾਰਾ ਕਰ ਲਾਂਗੇ, ਆਪਾਂ ਕਿਸੇ ਕੋਲੇ ਮੰਗੀਏ।
ਹਾਂਜੀ, ਹਾਂ, ਕਿਸੇ ਕੋ ਨਹੀਂ ਮੰਗਦੇ ਅਸੀਂ, ਪਰ ਹੁਣ ਸਾਡੀ ਮਜਬੂਰੀ ਆ, ਅਸੀਂ ਤਾਂ ਹੀ ਸਾਡੀਆਂ ਬਾਹਾਂ ਖੜੀਆਂ, ਅਸੀਂ ਤਾਂ ਹੀ ਮੰਗਣ ਮੰਗਣਾ ਸ਼ੁਰੂ ਹੋ ਗਿਆ, ਬਾਹਰ ਨਿਕਲ ਗਏ ਹਾਂ। ਗੱਲ ਕੀ, ਜਿਸ ਤਰ੍ਹਾਂ ਇੱਕ ਬੰਦਾ ਨੰਗਾ ਹੋ ਜਾਂਦਾ ਨਾ, ਤੇ ਮੰਗਦਾ ਬੰਦਾ ਉਦੋਂ ਹੀ ਆ ਜਦੋਂ ਮਰ ਜੇ। ਅੱਜ ਮਰਿਆ ਬਰੋਬਰ ਹੀ ਆ, ਤੇ ਫੇਰ ਹੀ ਮੰਗਣ ਚੜ੍ਹੇ ਅਸੀਂ।
ਸੋ ਭਾਵੁਕ ਹੋ ਗਏ ਨੇ ਮਾਤਾ ਜੀ, ਬੜੀ ਵੱਡੀ ਮਜਬੂਰੀ ਹੈ ਕਿਉਂਕਿ ਕਿਸੇ ਦਾ ਵੀ ਦਿਲ ਨਹੀਂ ਕਰਦਾ। ਇਹਨਾਂ ਨੇ ਵੀ ਜਿਵੇਂ ਦੱਸਿਆ ਸਾਡਾ ਦਿਲ ਨਹੀਂ ਕਰ ਰਿਹਾ। ਭਾਵੁਕ ਉਹੀ ਬੰਦਾ ਹੁੰਦਾ ਜਿਹੜਾ ਸੱਚਾ ਏ, ਉਹੀ ਬੰਦੇ ਦੀ ਅੱਖਾਂ ਨਮ ਹੁੰਦੀਆਂ ਵਾ, ਉੱਦਾਂ ਨਹੀਂ ਬੰਦੇ ਦੀ ਅੱਖਾਂ ਹੁੰਦੀਆਂ। ਤੇ ਇਹਨਾਂ ਨੇ ਦੱਸਿਆ ਕਿ ਹੁਣ ਆਪਾਂ ਮਜਬੂਰ ਇੰਨੇ ਜ਼ਿਆਦਾ ਹੋ ਗਏ ਹਾਂ ਕਿ ਸਾਡੇ ਕੋਲ ਰੋਟੀ ਬਣਾਉਣ ਜੋਗਾ ਵੀ ਸਾ- ਸਮਾਨ ਨਹੀਂ ਹੈਗਾ ਤੇ ਮਜਬੂਰੀ ਵਿੱਚ ਹੀ ਜਿਹੜਾ ਵਾ ਸਾਨੂੰ ਅ, ਲੰਗਰ ਵੀ ਲਿਆਉਣਾ ਪੈ ਰਿਹਾ ਵਾ, ਨਹੀਂ ਤੇ ਅ, ਜੇ ਸਮਾਨ ਸਾਰਾ ਘਰ ਹੋਵੇ ਤਾਂ ਸਾਨੂੰ ਕਿਤੇ ਜ਼ਰੂਰਤ ਨਾ ਹੋਵੇ। ਮਾਤਾ ਜੀ ਜਿਵੇਂ ਦੱਸ ਰਹੇ ਨੇ ਕਿ ਬੱਚਿਆਂ ਨੇ ਕਿਸ਼ਤਾਂ ਦੇ ਸਮਾਨ ਬਣਾਇਆ, ਬੜੇ ਔਖੇ ਹੋ ਕੇ ਸਮਾਨ ਲਿਆ।
ਆਪਾਂ ਕਿਸ਼ਤਾਂ ਤੇ ਬਣਾਏ ਦਾ, ਵਾਸ਼ਿੰਗ ਮਸ਼ੀਨ ਕਿਸ਼ਤਾਂ ਤੇ ਲਈ ਮੈਂ, ਕਿਸ਼ਤਾਂ ਤੇ ਲਈ ਦੀ, ਫਰਿੱਜ ਵੀ ਜਿਹੜੀ ਉਹ ਵੀ ਕਿਸ਼ਤਾਂ ਤੇ ਲਈ ਦੀ ਬ੍ਰਹਮਪੁਰੋਂ ਬਜਾਜ ਵਾਲਿਆਂ ਕੋਲੋਂ, ਤੇ ਹਜੇ ਉਹਨਾਂ ਦੀਆਂ ਕਿਸ਼ਤਾਂ ਦੇਣ ਵਾਲੀਆਂ ਨੇ, ਹਜੇ ਦੇਣ ਵਾਲੀਆਂ ਕਿਸ਼ਤਾਂ।
ਕਿਸ਼ਤਾਂ ਤੇ ਮੈਂ ਬੈੱਡ ਲਿਆਂਦੇ ਸੀ,
ਤੇ ਉਹ ਕਈ ਭੈਣਾਂ ਫੋਨ ਕਰਦੇ ਕਿ ਤੁਸੀਂ ਕਿਸ਼ਤਾਂ ਅੱਗੇ ਪਿੱਛੇ ਕਰਾ ਦਿਓ, ਪਰ ਉਹ ਨਹੀਂ ਕਰਦੇ, ਉਹ ਨਹੀਂ ਕਰਦੇ।
ਉਹ ਸਾਨੂੰ ਵੱਖਰਾ ਪ੍ਰਭਾਵ ਪਿਆ ਵਾ ਵੀ ਕਿਸ਼ਤਾਂ ਵਾਲੇ ਨਾਲ ਆਈ ਨਾ ਆ, ਉਹ ਵੱਖਰਾ ਸਾਨੂੰ ਅਜੇ ਡਰ ਪਏ ਵੀ ਕਿਸ਼ਤਾਂ ਵਾਲੇ ਕਿਸ਼ਤਾਂ ਮੰਗਣੀਆਂ ਨੇ।
ਹਾਂ, ਤੇ ਉਹ ਅਸੀਂ ਕਿਸ ਤਰ੍ਹਾਂ ਕੀ ਕਰ,
ਮਤਲਬ ਕਿਸ਼ਤਾਂ ਵੀ ਨਹੀਂ ਹਲੇ ਦਿੱਤੀਆਂ ਤੇ ਸਮਾਨ ਤੁਹਾਡਾ ਰੁੜ ਗਿਆ ਸਾਰਾ,
ਹਾਂ ਨਹੀਂ, ਕਿਸ਼ਤਾਂ ਹਜੇ ਦੇਣੀ ਵਾਲੀਆਂ ਨੇ, ਵਾਸ਼ਿੰਗ ਮਸ਼ੀਨ ਦੀ ਸਮਾਨ ਖਰਾਬ ਨੇ।
ਤੇ ਸਮਾਨ ਸਾਰਾ ਖਰਾਬ ਹੋ ਗਿਆ।
ਹਾਂਜੀ,
ਸੋ ਦੇਖੋ ਕਿੱਡੀ ਵੱਡੀ ਮਾਰ ਆ, ਪਾਣੀ ਦੀ ਮਾਰ, ਬਾਰਿਸ਼ ਦੀ ਮਾਰ, ਘਰ ਖਰਾਬ ਹੋ ਗਿਆ ਉਹਦੀ ਮਾਰ, ਸਮਾਨ ਸਾਰਾ ਖਰਾਬ ਹੋ ਗਿਆ ਉਹਦੀ ਮਾਰ, ਤੇ ਜਿਹੜਾ ਸਮਾਨ ਲਿਆ ਉਹਦੀਆਂ ਕਿਸ਼ਤਾਂ ਵੀ ਹਲੇ ਦੇਣ ਵਾਲੀਆਂ। ਕਿੰਨੇ ਮਜਬੂਰ ਹੋਣ ਗਿਆ ਪਰਿਵਾਰ। ਜੇਕਰ ਸੱਚੀ ਕੋਈ ਸੇਵਾ ਵਾ ਤੇ ਇਹਨਾਂ ਪਰਿਵਾਰਾਂ ਦੀ ਬਣਦੀ ਆ। ਜਿਹੜੇ ਵੀ ਅ, ਸਮਾਜ ਸੇਵੀ ਲੋ- ਮੁੰਡੇ ਨੇ, ਐਨ ਆਰ ਆਈ ਮੁੰਡੇ ਨੇ, ਮੈਂ ਉਹਨਾਂ ਨੂੰ ਇਹੀ ਅਪੀਲ ਕਰਾਂਗਾ ਇੱਕ ਵਾਰ ਇੱਥੇ ਜ਼ਰੂਰ ਆਓ, ਕਿਉਂਕਿ ਆਪਾਂ ਆ ਕੇ ਦੇਖਿਆ ਵਾ ਬਹੁਤ ਬੁਰੇ ਹਾਲਾਤ ਨੇ। ਅਸਲੀ ਸੇਵਾ ਇਹਨਾਂ ਪਰਿਵਾਰਾਂ ਦੀ ਬਣਦੀ ਆ ਜਿਨ੍ਹਾਂ ਦੇ ਇਸ ਸਮੇਂ ਬਹੁਤ ਬੁਰੇ ਹਾਲਾਤ ਨੇ। ਮਾਤਾ ਜੀ, ਸੰਸਥਾਵਾਂ ਜਿਹੜੀਆਂ ਹੈਗੀਆਂ ਨੇ, ਜਿਹੜੇ ਮਦਦ ਕਰਦੇ ਨੇ ਨੌਜਵਾਨ, ਉਹਨਾਂ ਨੂੰ ਕੀ ਅਪੀਲ ਕਰੋਗੇ ਤੁਸੀਂ?
ਮੈਂ ਉਹਨਾਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਆਪਾਂ ਗਰੀਬ ਇਸ ਟਾਈਮ ਤੇ ਤੇ ਗਰੀਬੀ ਵਾਲਾ ਹਿਸਾਬ ਹੋ ਗਿਆ। ਇਹ ਸਾਡੇ ਜਿੰਨੇ ਵੀ ਘਰ ਨੇ ਸਾਡੇ, ਚਲੋ ਜਿਹਨਾਂ ਜਿਹਨਾਂ ਦਾ ਨੁਕਸਾਨ ਹੋਇਆ ਉਹਨਾਂ ਨੂੰ ਦਿੱਤਾ ਜਾਵੇ ਤੇ ਆਪਾਂ ਸਿਆਲ ਆਪਣੇ ਘਰ ਵਿੱਚ ਰਹਿ ਸਕੀਏ। ਬਿਸਤਰਾ ਜੋ ਵੀ ਸਾਡੀ ਚੀਜ਼ ਆ, ਚਲੋ ਜਿੰਨਾ ਹੀ ਉਹਨਾਂ ਕੋਲ ਸਰਦਾ ਉਹ ਸਾਨੂੰ ਦੇਣ, ਅਸੀਂ ਆਪਣੇ ਘਰ ਵਿੱਚ ਬਹਿ ਸਕੀਏ, ਉਸ ਤਰ੍ਹਾਂ ਹੀ ਖੜੇ ਹੋ ਚੁੱਕੀਏ। ਬਾਕੀ ਜਿਸ ਤਰ੍ਹਾਂ ਜਿੱਥੋਂ ਕੰਮ ਚਾਲੂ ਹੋਣਗੇ ਆਪਾਂ ਕੰਮ ਵੀ ਕਰਾਂਗੇ ਬਾਹਰ ਨਿਕਲ ਕੇ। ਅਸੀਂ ਐ ਨਹੀਂ ਕਹਿੰਦੇ ਕਿ ਸਾਰਾ ਹੀ ਉਹਨਾਂ ਦੇ ਉੱਤੇ ਹੀ ਸੁੱਟ ਦਈਏ, ਜੋ ਸਾਡੀ ਮਜਬੂਰੀ ਆ ਸਾਡੀ ਵੀ ਉਹ ਸੁਣਨ, ਤੇ ਬਾਕੀ ਜਦੋਂ ਕਰਨ ਦਾ ਟਾਈਮ ਆਏਗਾ ਅਸੀਂ ਵੀ ਕਰਕੇ ਆਪਣੀ ਮਿਹਨਤ ਆਪਣਾ ਘਰ ਫੇਰ ਖੜਾ ਕਰਾਂਗੇ ਉੱਦਾਂ, ਪਰ ਸਰਕਾਰ ਵੀ ਸਾਡੀ ਮਦਦ ਕਰੇ ਜੋ ਵੀ ਹੈ।
ਕੀ ਕੀ ਅਪੀਲ ਕਰੋਗੇ ਸੰਸਥਾਵਾਂ ਨੂੰ, ਧਾਰਮਿਕ ਸੰਸਥਾਵਾਂ ਜਾਂ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ,
ਅਸੀਂ ਕਹਿੰਦੇ ਚਲੋ ਉਹਨਾਂ ਦੇ ਰੱਬ ਲੰਮੀਆਂ ਉਮਰਾਂ ਬਖਸ਼ੇ, ਜਿਹੜੇ ਸਾਡੇ ਵੱਲ ਵਿਚਾਰੇ ਵੇਖਣ ਦੇ ਨੇ।
ਹਾਂ,
ਤੇ ਅਸੀਂ ਕਹਿੰਦੇ ਵੀ ਚਲੋ ਜਿੰਨਾ ਵੀ ਉਹਨਾਂ ਕੋਲ ਹੋ ਸਕਦਾ, ਸਾਡੀਆਂ ਮਜਬੂਰੀਆਂ ਜਿੰਨੇ ਕਰ ਸਕਦੇ ਕਰਨ, ਚਲੋ ਸਾਡੇ ਵੱਲ ਵੇਖ ਲੈਣ ਗਰੀਬਾਂ ਵੱਲ ਵੀ ਇਹਨਾਂ ਦਾ ਕੀ ਕੀ ਨੁਕਸਾਨ ਹੋਏ ਦੇ ਨੇ, ਕੀ ਨਹੀਂ ਹੋਏ। ਅਸੀਂ ਕਹਿੰਦੇ ਸਾਨੂੰ ਇਹ ਨਾ ਕੋਈ ਕਵੇ ਵੀ ਇੱਥੇ ਆਵੋ ਦੱਸੋ ਸਾਨੂੰ, ਅਸੀਂ ਕਹਿੰਦੇ ਆਪੇ ਵੇਖੋ ਮੌਕੇ ਸਾਡੇ ਆਣ ਕੇ, ਸਾਨੂੰ ਕੋਈ ਇਹ ਨਾ ਕਹੇ ਫਿਰ ਝੂਠ ਬੋਲਦੇ ਨੇ ਜਾਂ ਕੀ ਇਹਨਾਂ ਨੂੰ ਗੱਲ ਆ। ਅਸੀਂ ਕਹਿੰਦੇ ਨਹੀਂ, ਸਾਡੇ ਬੱਚੇ ਨੇ ਜੇ ਅਸੀਂ ਪੜ੍ਹਾ ਵੀ ਲਏ ਨੇ ਬਾਹਰ ਨਹੀਂ ਘੱਲ ਸਕੇ, ਹਾਂ
ਇਹਦੇ ਵਿੱਚ ਝੂਠ ਤੇ ਕੋਈ ਵੀ ਨਹੀਂ ਹੈਗਾ ਸਾਡਾ।
ਮਜਬੂਰੀਆਂ ਕਰਕੇ?
ਮਜਬੂਰੀਆਂ ਕਰਕੇ ਸਾਡੇ ਕੋਲ ਬੱਚੇ ਬਾਹਰ ਨਹੀਂ ਘੱਲੇ ਗਏ।
ਚਲੋ ਆਪਾਂ ਬੱਚੇ ਬਾਹਰ ਵੀ ਬਾਹਰ ਵੀ ਭੇਜ
ਮਾਤਾ ਜੀ
ਸਾਡਾ ਜੀਅ ਕਰਦਾ।
ਸਕਦੇ।
ਮੈਨੂੰ ਇੱਕ ਗੱਲ ਦੱਸ ਦਿਓ, ਮੈਨੂੰ ਇੱਕ ਗੱਲ ਦੱਸ ਦਿਓ ਕਿ ਜੇ ਜਿੱਦਾਂ ਤੁਹਾਡਾ ਸਾਰਾ ਸਮਾਨ ਖ- ਖਰਾਬ ਹੋ ਗਿਆ ਵਾ, ਜੇ ਦੁਬਾਰਾ ਤੋਂ ਬਣਾਉਣਾ ਪਏ ਤੇ ਕਿੰਨਾ ਸਮਾਂ ਲੱਗ ਜਾਏਗਾ ਬਿਨਾਂ ਮਦਦ ਤੋਂ?
ਹਾਂਜੀ ਹਾਂਜੀ ਹਾਂਜੀ, ਉਹ ਪੁੱਤਰਾ ਸਾਡੇ ਕੋਲ ਤਾਂ ਬਣਨੇ ਨਹੀਂ, ਅਸੀਂ ਕਿਸ ਤਰ੍ਹਾਂ ਬਣਾਉਣੇ ਨੇ?
ਉਹ ਸਮਾਨ ਹਜੇ ਨਹੀਂ ਬਣ ਸਕਦੇ।
ਉਹ ਤੇ ਸਾਨੂੰ ਹੁਣ ਮੱਛਰ ਹੀ ਖਾਏਗਾ ਇੱਥੇ ਪੱਖਿਆਂ ਤੋਂ ਬਗੈਰ ਤੇ ਚੀਜ਼ਾਂ ਤੋਂ ਬਗੈਰ।
ਉਹ ਸਮਾਨ ਹਜੇ ਨਹੀਂ ਬਣਨੇ, ਆਪਣੇ ਪਹਿਲੇ ਕਿਸ਼ਤਾਂ ਤਾਰਾਂਗੇ ਤੇ ਅੱਗੋਂ ਲਵਾਂਗੇ ਨਾ ਕਿਤੋਂ।
ਹੁਣ ਤਾਂ ਹੁਣ ਕਿਤੇ ਗੱਲ ਨਾਲ ਹੀ ਆ।
ਆ ਹਾਂ, ਤੇ ਪਿਛਲੀਆਂ ਨਹੀਂ
ਕਹਿੰਦੇ ਪਿਛਲੀਆਂ ਵੀ ਨਹੀਂ ਤਾਰੀਆਂ।
ਕਈ ਸਾਲ ਲੱਗ ਜਾਣੇ ਨੇ, ਕਈ ਸਾਲ ਹੀ ਲੱਗ ਜਾਣੇ ਨੇ।
ਮੁੱਕੀਆਂ ਹਜੇ।
ਮਤਲਬ ਵੀ
ਅਜੇ ਅਸੀਂ ਇਹ ਨਹੀਂ ਕਰ ਸਕਦੇ।
ਹੁਣ ਕਿਸ਼ਤਾਂ ਅਸੀਂ ਕਿਸ ਤਰ੍ਹਾਂ ਦੇ ਸਕਣੇ ਆ?
ਉਹ ਜਿਹੜਾ ਸਮਾਨ ਚਲਾ ਗਿਆ, ਹੁਣ ਐਡੀ ਜਲਦੀ ਤੇ ਬਣ ਨਹੀਂ ਸਕਦਾ।
ਇੱਕ ਹਜ਼ਾਰ ਰੁਪਈਆ ਨਹੀਂ ਦੇ ਸਕਦੇ।
ਨਾ ਸਾਡੇ ਕੋਲ ਸਿਲੰਡਰ ਲਏ ਜਾਣੇ ਨੇ, ਨਾ ਸਾਡੇ ਕੋਲ ਫਰਿੱਜਾਂ ਲਈਆਂ ਜਾਣੀਆਂ ਨੇ, ਨਾ ਵਾਸ਼ਿੰਗ ਮਸ਼ੀਨਾਂ ਲਈਆਂ ਜਾਣੀਆਂ ਨੇ, ਬੈੱਡ ਨਹੀਂ ਬਣਾਏ ਜਾਣੇ, ਪੇਟੀਆਂ 'ਚ ਕੁਛ ਨਹੀਂ
ਸਾਡੇ ਵਰਗੇ ਤੇ ਵਿਚਾਰੇ ਹੁਣ ਇਹੋ ਹੀ ਨਾ,
ਚਲੋ ਜਿੱਦਾਂ ਦੇ ਵੀ ਸਾਡੇ ਘਰ ਜਿਸ ਤਰ੍ਹਾਂ ਦੇ ਵੀ ਹੈ ਹੀ, ਆਪਾਂ ਉਹਨਾਂ ਘਰਾਂ ਵਿੱਚ ਸਮਾਨ ਲੈ ਕੇ ਰੱਖੇ ਦੇ,
ਬਣਾਇਆ ਜਾਣਾ। ਉਹ ਤੇ
ਅਸੀਂ ਖੁਸ਼ ਹੀ, ਹਾਂ, ਅਸੀਂ ਖੁਸ਼ ਹੀ ਵੀ ਚਲੋ।
ਥੋੜੇ ਥੋੜੇ ਭਾਵੇਂ ਕਿਸ਼ਤਾਂ 'ਚ ਲੈ ਕੇ ਰੱਖੇ ਦੇ, ਪਰ ਆਪਾਂ ਖੁਸ਼ ਹੀ ਆਪਣੇ ਘਰਾਂ ਵਿੱਚ।
ਸਾਡੀਆਂ ਇੰਨੀਆਂ ਮਜਬੂਰੀਆਂ ਨੇ, ਅਸੀਂ ਪੁੱਤਰ ਆਪਣੀਆਂ ਚਾਰ ਦੀਵਾਰੀਆਂ ਨਹੀਂ ਕੱਢ ਸਕੇ, ਆਪਣੀਆਂ ਚਾਰ ਦੀਵਾਰੀਆਂ ਨਹੀਂ ਕੱਢ ਸਕੇ, ਗੇਟ ਨਹੀਂ ਲਾ ਸਕੇ ਇੱਥੇ ਤੱਕ, ਇੰਨੀ ਸਾਡੀ ਮਜਬੂਰੀਆਂ ਨੇ।
ਅਸੀਂ ਅੰਨੇ ਖੁਸ਼ ਹੀ ਵੀ ਚਲੋ ਆਪਣੇ ਘਰ ਬੜੇ ਵਧੀਆ ਰੋਟੀ ਖਾਂਦੇ ਦੇ ਸੀ।
ਤੇ ਜੇ ਸਾਡੇ ਕੋਲ ਵੀ ਇੱਟਾਂ ਹੋਣ, ਪੈਸੇ ਹੋਣ, ਤੇ ਅਸੀਂ ਵੀ ਕੰਧਾਂ ਕੱਢ ਕੇ ਬਈਆ ਉੱਚੇ ਕਰ ਲਈਏ, ਤੇ
ਤੇ ਆਪਾਂ ਵੀ ਕੰਧਾਂ ਕੱਢ ਕੇ ਬਹਿ ਜਾਂਦੇ।
ਬਿਲਕੁਲ ਬਿਲਕੁਲ।
ਸਾਡੇ ਕੋਲ ਨਹੀਂ ਹੋਣ ਤੇ ਕੀ ਕਰੀਏ?
ਸਾਡੇ ਕੋਲ ਨਹੀਂ ਹੋਣ ਦੇ।
ਫਿਰ ਮਜ਼ਦੂਰੀ ਜਾਈ
ਕਿਹੜਾ ਪਿੰਡ, ਕਿਹੜਾ ਪਿੰਡ ਦੱਸਿਆ ਤੁਸੀਂ?
ਇਹ ਹਸਨਪੁਰ ਕਲੋਨੀ ਆ।
ਇਹ ਪਿੰਡ ਸਾਡੀ ਸ਼੍ਰੀ ਰਾਮਪੁਰ ਕਲੋਨੀ ਆ ਇਹ,
ਹਸਨਪੁਰ ਕਲ
ਹਸਨਪੁਰ ਕਲੋਨੀ।
ਤੇ ਰਹਿੰਦੇ ਹਸਨਪੁਰ ਚ ਹੀ, ਹਾਂਜੀ
ਹਸਨਪੁਰ ਕਲੋਨੀ, ਹਸਨਪੁਰ ਕਲੋਨੀ।
ਹਸਨਪੁਰ, ਹਾਂਜੀ।
ਹਾਂਜੀ।
ਸੋ ਇਹ ਬੜੇ ਹੀ ਮਜਬੂਰ ਪਰਿਵਾਰ ਨੇ। ਜਿਵੇਂ ਇਹਨਾਂ ਨੇ ਦੱਸਿਆ ਕਿ ਹਲੇ ਕਈ ਕੁਝ ਚੀਜ਼ਾਂ ਜਿਹੜੀਆਂ ਆਪਾਂ ਲਈਆਂ, ਉਹਨਾਂ ਦੀਆਂ ਕਿਸ਼ਤਾਂ ਵੀ ਦੇਣ ਵਾਲੀਆਂ ਸੀ, ਉਹ ਵੀ ਜਿਹੜੀਆਂ ਬਰਬਾਦ ਹੋ ਗਈਆਂ ਨੇ। ਪਾਣੀ ਆ ਚੁੱਕਿਆ ਅੰਦਰ, ਕਮਰਿਆਂ 'ਚ ਬੁਰੇ ਹਾਲ ਨੇ। ਸਮਾਜ ਸੇਵੀ ਸੰਸਥਾਵਾਂ ਨੂੰ ਅਪੀਲ ਕੀਤੀ ਹੈ ਕਿ ਵੱਧ ਤੋਂ ਵੱਧ ਮਦਦ ਕਰੋ ਤੇ ਮਦਦ ਹੋਣੀ ਵੀ ਚਾਹੀਦੀ ਆ।
ਜਿਹੜੇ ਸਾਨੂੰ ਸਿਲੰਡਰ ਮਿਲੇ ਸੀ, ਉਹ ਵੀ ਸਾਨੂੰ ਦਵਾਏ ਦੇ ਸਰਕਾਰ ਨੇ, ਅਸੀਂ ਸਿਲੰਡਰ ਆਪ ਮੁੱਲ ਵੀ ਨਹੀਂ ਲਏ ਦੇ, ਤੇ ਤਾਂ ਵੀ ਐਵੇਂ ਚੁੱਲ੍ਹਾ ਬਾਲ ਗੁਜ਼ਾਰਾ ਕਰਨੇ ਆ ਵੀ ਚਲੋ ਸਾਡਾ ਕੋਈ ਟਾਈਮ ਲੰਘ ਜੇ ਕੋਈ ਸਿਲੰਡਰਾਂ ਨਾਲ ਵੀ।
ਇਹੀ ਹਾਂਜੀ ਬਾਰਡਰ ਏਰੀਏ ਦੇ ਪਿੰਡ ਨੇ ਤੇ ਇਹਨਾਂ ਨੂੰ ਅਸਲ ਵਿੱਚ ਜ਼ਰੂਰਤ ਆ। ਸੋ ਜਿਹੜੇ ਸਮਾਜ ਸੇਵੀ ਲੋਕ ਨੇ ਜਾਂ ਸੰਸਥਾਵਾਂ ਨੇ, ਉਹਨਾਂ ਨੂੰ ਇਹੀ ਬੇਨਤੀ ਆ ਕਿ ਹਲਕਾ ਦੀਨਾਨਗਰ ਦੇ ਹਸਨਪੁਰ ਪਿੰਡ 'ਚ ਕਲੋਨੀਆਂ ਨੇ ਜਿੱਥੇ ਇਹਨਾਂ ਦੇ ਘਰ ਨੇ। ਕਾਫੀ ਮਜਬੂਰ ਨੇ ਪਰਿਵਾਰ। ਜਿਵੇਂ ਇਹਨਾਂ ਨੇ ਪਹਿਲਾਂ ਵੀ ਕਿਹਾ ਕਿ ਅਸੀਂ ਕੋਸ਼ਿਸ਼ ਇਹੀ ਕਰਦੇ ਕਿ ਕਿਸੇ ਕੋਲ ਲੈਣਾ ਨਾ ਪਵੇ, ਖੁਦ ਕਮਾਈ ਕਰਕੇ ਚੀਜ਼ ਲਈਏ, ਪਰ ਹੁਣ ਮਜਬੂਰ ਇੰਨੇ ਜ਼ਿਆਦਾ ਹੋ ਗਏ ਨੇ, ਕੰਮ ਤੇ ਜਾ ਨਹੀਂ ਸਕਦੇ, ਘਰ ਦਾ ਬੜਾ ਨੁਕਸਾਨ ਹੋ ਗਿਆ, ਸਮਾਨ ਸਾਰਾ ਹੀ ਬਰਬਾਦ ਹੋ ਚੁੱਕਿਆ ਵਾ। ਤੇ ਸਮਾਜ ਸੇਵੀ ਸੰਸਥਾਵਾਂ ਜੇਕਰ ਇਹਨਾਂ ਦੀ ਮਦਦ ਕਰਨਗੀਆਂ ਤੇ ਹੋ ਸਕਦਾ ਇਹ ਪਰਿਵਾਰ ਦੁਬਾਰਾ ਥੋੜ੍ਹੇ ਬਹੁਤ ਪੈਰਾਂ ਤੇ ਆ ਜਾਣ। ਤੇ ਇਹੀ ਅਪੀਲ ਆ ਕਿ ਜਿਹੜੇ ਵੀ ਧਾਰਮਿਕ ਸੰਸਥਾਵਾਂ ਜਾਂ ਸਮਾਜ ਸੇਵੀ ਸੰਸਥਾਵਾਂ ਜਾਂ ਐਨ ਆਰ ਆਈ ਨੌਜਵਾਨ ਆ, ਜ਼ਰੂਰ ਇਹਨਾਂ ਦੀ ਮਦਦ ਕਰਨ। ਐਡਰੈਸ ਇਹਨਾਂ ਦਾ ਤੁਹਾਨੂੰ ਦੱਸਤਾ ਵਾ, ਹਲਕਾ ਦੀਨਾਨਗਰ ਦੇ ਹਸਨਪੁਰ ਪਿੰਡ ਦੇ ਵਿੱਚ ਕਲੋਨੀ ਆ, ਉੱਥੇ ਇਹ ਰਹਿੰਦੇ ਨੇ। ਇੱਥੇ ਆ ਕੇ ਮਦਦ ਕਰਨਾ ਚਾਹੋ ਤੇ ਇੱਥੇ ਆ ਕੇ ਵੀ ਕਰ ਸਕਦੇ ਹੋ। ਜੇਕਰ ਮੋਬਾਈਲ ਦੇ ਸੰਪਰਕ ਕਰਨਾ ਚਾਹੁੰਦੇ ਹੋ ਤੇ ਉਹ ਵੀ ਜਿਹੜਾ ਨੰਬਰ ਉੱਤੇ ਦੇ ਦਿੱਤਾ ਗਿਆ ਵਾ।
ਸਾਡੇ।